ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਆ Fastway Sandesh। ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਦਰਗਾਬਾਦ, ਜਿੱਥੇ ਕਿ ਇੱਕ ਕਿਸਾਨ ਦਾ ਸ਼ੈੱਡ ਜੋ ਸੀਗਾ ਘਰ ਦੇ ਉੱਪਰ ਸੀਗਾ। ਹੈਰਾਨਗੀ ਵਾਲੀ ਗੱਲ ਹੈ ਕਿ ਹਨੇਰੀ ਦਾ ਬੁੱਲਾ ਆਉਣ ਕਾਰਨ ਸ਼ੈੱਡ ਜੋ ਆ 25 ਫੁੱਟ ਉੱਚੀ ਧਰੇਕ ਹੈ, ਉਹਨੂੰ ਟੱਪ ਕੇ ਵੀ ਤੇ ਇੱਧਰ ਕੋਠੀ ਦੇ ਨਾਲ ਜਾ ਟਕਰਾਇਆ ਔਰ ਇੱਧਰਲੇ ਪਾਸੇ ਕੰਧ ਵੀ ਡਿੱਗ ਚੁੱਕੀ ਆ। ਘੱਟੋ ਘੱਟ 1.5 ਲੱਖ ਦਾ ਨੁਕਸਾਨ ਹੋਇਆ। ਹਾਲਾਂਕਿ ਡੰਗਰਾਂ ਦਾ ਚਲੋ ਬਚਾਅ ਹੋਇਆ ਕਿ ਅੰਦਰ ਬੱਝੇ ਸੀਗੇ, ਪਰ ਕੋਈ ਵੀ ਜਾਨੀ ਮਾਨੀ ਨੁਕਸਾਨ ਹੋ ਸਕਦਾ ਸੀਗਾ। ਔਰ ਇੱਥੇ ਥੱਲੇ ਸ਼ੈੱਡ ਦੇ ਥੱਲੇ ਪਹਿਲਾਂ ਟਰੈਕਟਰ ਵੀ ਲਗਾਉਂਦੇ ਸੀਗੇ, ਅੱਜ ਇਹਨਾਂ ਨੇ ਉੱਧਰ ਟਰੈਕਟਰ ਥੋੜ੍ਹਾ ਸਾਈਡ 'ਤੇ ਸੀਗਾ, ਉਹਦੇ ਕਰਕੇ ਉਹਦਾ ਬਚਾਅ ਹੋ ਗਿਆ। ਆਓ ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਕਿ ਕਿੰਨੀ ਕਿੰਨੀ ਕੰਧ ਟੁੱਟ ਚੁੱਕੀ ਆ, ਹੁਣ ਤੱਕ ਕਿੰਨੀਆਂ ਟੀਨਾਂ ਟੁੱਟ ਚੁੱਕੀਆਂ, ਕਿੱਥੋਂ ਤੱਕ ਜਿਹੜਾ ਵਾ ਕਿ ਮਲਬਾ ਜੋ ਆ ਖਿੱਲਰ ਚੁੱਕਿਆ ਆ। ਤੇ ਹੁਣ ਤੱਕ ਆ ਵੇਖੋ ਜੀ, ਇੱਕ ਪੂਰੀ ਦੀ ਪੂਰੀ ਕੰਧ ਡਿੱਗ ਚੁੱਕੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਜੀ ਇੱਧਰ ਮਾੜਾ ਜਿਹਾ ਦਿਖਾ ਦਿਓ, ਤੁਸੀਂ ਦ੍ਰਿਸ਼ ਇੱਥੋਂ ਦਾ ਦਿਖਾਓ ਕਿ ਆ ਕੀ ਹਾਲਾਤ ਬਣ ਚੁੱਕੇ ਨੇ। ਹੁਣ ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਮਾਤਾ ਜੀ ਘਰ ਸੀਗੇ ਉਸ ਟਾਈਮ ਤੇ, ਮਾਤਾ ਜੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇੱਕ ਵਾਰ ਜਰਾ ਕੁ ਵਿਖਾ ਦਿੰਨੇ ਆ ਤੁਹਾਨੂੰ ਆਪਾਂ ਲਾਈਵ ਦੇ ਵਿੱਚ ਕਿ ਹਾਂ ਕਿ ਉਹ ਵੇਖੋ ਜੀ, ਰਸੋਈ ਦਾ ਸ਼ੀਸ਼ਾ ਸਾਹਮਣੇ ਟੁੱਟ ਚੁੱਕਿਆ ਹੋਇਆ ਆ ਔਰ ਇੱਥੋਂ ਉਹ ਸਿੱਧਾ ਕੰਧ ਦੇ ਨਾਲ ਜੋ ਆ ਉੱਥੇ ਜਾ ਕੇ ਸ਼ੈੱਡ ਜੋ ਵੱਜਾ ਸੀਗਾ। ਅੱਛਾ, ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਹੈਲੋ, ਹਾਂਜੀ।
ਅੱਛਾ ਸਰ, ਕੀ ਗੱਲ ਹੋਈ ਬਜ਼ੁਰਗੋ ਜਿਹੜੀ ਕੀ ਨਾਂ ਲੈਂਦੇ ਅੱਜ?
ਇਹ ਬੁੱਲਾ ਆਇਆ, ਬੁੱਲਾ।
ਅੱਛਾ ਜੀ।
ਤੇ ਬੁੱਲੇ ਨੇ 20-25 ਫੁੱਟ ਉੱਤੋਂ ਟੀਨਾਂ ਉਡਾ ਕੇ ਲੈ ਗਿਆ।
ਅੱਛਾ ਜੀ।
ਨੁਕਸਾਨ ਬਹੁਤ ਜ਼ਿਆਦਾ ਹੋਇਆ, 1.5 ਲੱਖ ਦਾ ਨੁਕਸਾਨ ਹੋ ਗਿਆ।
ਜੀ ਜੀ ਠੀਕ ਹੈ।
ਸਾਡਾ। ਜੋ ਗਾਡਰ ਗੂਡਰ, ਚੇਲਣ ਚੁਲਣ, ਟੀਨਾਂ ਸਭ ਉੱਡ ਗਈਆਂ ਸਭ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ?
ਅਸੀਂ ਨੇ ਸਾਨੂੰ ਥੋੜ੍ਹਾ ਬਹੁਤਾ ਮਿਲਣਾ ਚਾਹੀਦਾ ਵਾ, ਇਹਦਾ ਮੁਆਵਜ਼ਾ ਮਿਲਣਾ ਚਾਹੀਦਾ।
ਜੀ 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 ਜੀ।
ਹਾਂਜੀ।
ਦੇਖੋ ਜੀ, ਇੱਕ ਕਿਸਾਨ ਦਾ ਘਰ ਆ ਔਰ ਕਿਸਾਨਾਂ ਵੱਲੋਂ ਤੁਹਾਨੂੰ ਪਤਾ ਖੇਤੀਬਾੜੀ ਇਸ ਟਾਈਮ ਚੱਲ ਰਹੀ ਆ, ਤੂੜੀ ਤਾੜੀ ਰੱਖੀ ਅੰਦਰ, ਉਹਦੇ ਵਿੱਚ ਕੀ ਨਾਂ ਲੈਂਦੇ ਬਾਹਰ ਵੀ ਲੋਕੀ ਆਖ ਰਹੇ ਸੀਗੇ ਬੁੱਲਾ ਆਇਆ ਬਹੁਤ ਤੇਜ਼ ਆ, ਬਹੁਤ ਬਾਹਰ ਨੁਕਸਾਨ ਬਹੁਤ ਹੋ ਚੁੱਕਿਆ ਵਾ ਹੁਣ ਤੱਕ, ਜਾਣੀ ਕਿ ਜੇ ਕੋਈ ਇਹ ਕੰਧਾਂ ਨਾ ਹੁੰਦੀਆਂ ਤੇ ਕੋਈ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀਗਾ।
ਜਾਨੀ ਮਾਨੀ ਨੁਕਸਾਨ ਹੋ ਸਕਦਾ ਹੈ ਜੇ ਕੰਧਾਂ ਨਾ ਹੁੰਦੀਆਂ ਤੇ।
ਜੀ ਜੀ ਜੀ।
ਹਾਂ।
ਧੰਨਵਾਦ ਜੀ। ਨਮਸਕਾਰ।